ਜਿਹੜੇ ਬੱਚੇ ਬੋਲ ਨਹੀਂ ਸਕਦੇ ਜਾਂ ਤੁਤਲਾਉਂਦੇ ਨੇ, ਤਾਂ ਇੱਥੋਂ ਦੇ ਜਿਹੜਾ ਅੰਮ੍ਰਿਤ ਕੁੰਡ ਆ ਕੇ ਉੱਥੋਂ ਅੰਮ੍ਰਿਤ ਛਕਦੇ ਨੇ, ਜਿਹੜਾ ਉੱਥੋਂ ਜਲ ਹੁੰਦਾ ਉਹ ਪੀਂਦੇ ਨੇ, ਤਾਂ ਜਿਹੜਾ ਕਿ ਉਹਨਾਂ ਦੀ ਬਿਮਾਰੀ ਹੁੰਦੀ ਆ ਉਹ ਦੂਰ ਹੋ ਜਾਂਦੀ ਹੈ।
ਕੋਈ ਵੀ ਚੀਜ਼ ਕਿਸੇ ਨੇ ਲੈਣੀ ਆ, ਉਹ ਘਰੇ ਲਿਜਾਣ ਤੋਂ ਪਹਿਲਾਂ ਉਰੇ ਆ ਕੇ ਆਪਦੀ ਸੁੱਖ ਪੂਰੀ ਕਰਦਾ ਜੀ। ਬਾਬਾ ਜੀ ਮੂਹਰੇ ਅਰਦਾਸ ਬੇਨਤੀ ਕਰਦਾ, ਫੇਰ ਹੀ ਉਹਦਾ ਵਪਾਰ ਕਾਰੋਬਾਰ ਅੱਗੇ ਵੱਧਦਾ। ਕਾਫੀ ਪੁਰਾਣਾ ਉਸ ਸਮੇਂ ਤੋਂ ਹੀ ਹੈ ਜੀ, ਪਰ ਉਹਨਾਂ ਟਾਈਮਾਂ 'ਚ ਸੌ ਡੇਢ ਸੌ ਸਾਲ ਪਹਿਲਾਂ ਜਿਵੇਂ ਇਹ ਬਣ ਬਣਨੇ ਬਣ ਦੇ ਥੱਲੇ ਇੱਕ ਕੁੰਡ ਸੀਗਾ ਜਿੱਥੋਂ ਜਾਨਵਰ ਵੀ ਪਾਣੀ ਪੀ ਲੈਂਦੇ ਸੀਗੇ। ਉਹਦੇ ਵਿੱਚੋਂ ਸਾਡੇ ਜਿਹੜੇ ਲੋਕਲ ਲੋਕ ਨੇ ਪਿੰਡ ਦੇ, ਉਹਨਾਂ ਨੂੰ ਹੀ ਓਨਾ ਕੁ ਪਤਾ ਸੀਗਾ। ਉਦੋਂ ਉਹ ਮੱਥਾ ਟੇਕ ਕੇ ਜਾਂਦੇ, ਬੱਚੇ ਨੂੰ ਜਲ ਦਿੰਦੇ, ਤਾਂ ਬਹੁਤ ਬੱਚੇ ਠੀਕ ਹੋਏ। ਜਦੋਂ ਤੁਹਾਡੀਆਂ ਤਿੰਨ ਚੌਂਕੀਆਂ ਪੂਰੀਆਂ ਹੋ ਗਈਆਂ, ਬੱਚਾ ਠੀਕ ਹੋ ਗਿਆ, ਉਹ ਬੋਲਣ ਲੱਗ ਗਿਆ, ਫੇਰ ਤੁਸੀਂ ਤੋਤੇ ਚੜਾਉਣੇ ਨੇ। ਸਰਧਾ ਨਾਲ ਆ ਕੇ ਅਰਦਾਸ ਬੇਨਤੀ ਕਰਕੇ ਸੱਚੇ ਮਨ ਨਾਲ ਇੱਥੋਂ ਜਲ ਲੈ ਕੇ ਜਾਂਦਾ ਤੇ ਜਿਵੇਂ ਜਿਵੇਂ ਮਰਿਆਦਾ ਮੁਤਾਬਕ ਬਾਬਾ ਜੀ ਵੱਲੋਂ ਦੱਸਿਆ ਜਾਂਦਾ, ਜੋ ਸੰਗਤਾਂ ਉਸ ਮੁਤਾਬਕ ਚੱਲਦੀਆਂ ਨੇ ਤਾਂ ਬਹੁਤ ਬੱਚੇ ਠੀਕ ਹੁੰਦੇ ਨੇ ਜੀ। ਉਹਨਾਂ ਵੱਲੋਂ ਹੀ ਚੜਾਏ ਗਏ ਇਹ ਤੋਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਅੱਜ ਮਾਨਸਾ ਦੀ ਧਰਤੀ ਤੇ ਖੜ੍ਹੇ ਹਾਂ ਤੇ ਇੱਕ ਐਸੀ ਪਵਿੱਤਰ ਸਥਾਨ ਤੇ ਪਹੁੰਚੇ ਹਾਂ ਜਿੱਥੇ ਕਿ ਭਾਈ ਅ, ਗੁਰਦਾਸ ਜੀ ਦੀ ਸਥਾਨ ਹੈ। ਇੱਥੇ ਅ, ਜਿਹੜੇ ਬੱਚੇ ਬੋਲ ਨਹੀਂ ਸਕਦੇ ਜਾਂ ਤੁਤਲਾਉਂਦੇ ਨੇ, ਤਾਂ ਇੱਥੋਂ ਦੇ ਜਿਹੜਾ ਅੰਮ੍ਰਿਤ ਕੁੰਡ ਆ ਕੇ ਉੱਥੋਂ ਅੰਮ੍ਰਿਤ ਛਕਦੇ ਨੇ, ਜਿਹੜਾ ਉੱਥੋਂ ਜਲ ਹੁੰਦਾ ਉਹ ਪੀਂਦੇ ਨੇ, ਤਾਂ ਜਿਹੜਾ ਕਿ ਉਹਨਾਂ ਦੀ ਬਿਮਾਰੀ ਹੁੰਦੀ ਆ ਉਹ ਦੂਰ ਹੋ ਜਾਂਦੀ ਹੈ। ਸਾਡੇ ਨਾਲ ਅੱਜ ਭਾਈ ਜੁਗਰਾਜ ਜੀ ਮੌਜੂਦ ਨੇ, ਗੱਲਬਾਤ ਕਰਾਂਗੇ, ਜਾਣਾਂਗੇ ਵੀ ਅ, ਇੱਥੇ ਕਿਸ ਤਰੀਕੇ ਨਾਲ ਜਿਹੜਾ ਇੱਥੇ ਆ ਕੇ ਮੰਨਤ ਮੰਗੀ ਜਾਂਦੀ ਹੈ ਤੇ ਜਿਹੜੇ ਬੱਚੇ ਆ ਉਹ ਸਹੀ ਹੋ ਜਾਂਦੇ ਨੇ। ਤੇ ਅ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਧੰਨ ਧੰਨ ਬਾਬਾ ਜਗਤ ਗੁਰੂ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਕੀ ਜੈ। ਧੰਨ ਧੰਨ ਸ਼੍ਰੀ ਬਾਬਾ ਭਾਈ ਗੁਰਦਾਸ ਜੀ ਮਹਾਰਾਜ ਜੀ ਕੀ ਜੈ। ਜਿਹੜਾ ਤੁਸੀਂ ਪਿੱਛੇ ਜੀ, ਇੱਥੇ ਹਰ ਸਾਲ ਦੀ ਤਰ੍ਹਾਂ ਚੇਤ ਦੀ ਚੌਦਸ ਨੂੰ ਹਰ ਸਾਲ ਦੀ ਤਰ੍ਹਾਂ ਮੇਲਾ ਭਰਦਾ। ਇਹ ਮੇਲਾ ਸੰਤ ਬਾਬਾ ਅੰਮ੍ਰਿਤ ਮੁਨੀ ਜੀ ਮਹਾਰਾਜ ਤੇ ਸੰਤ ਬਾਬਾ ਕੇਸਰ ਮੁਨੀ ਜੀ ਦੀ ਰਹਿਨੁਮਾਈ ਹੇਠ ਹਰ ਸਾਲ ਹੀ ਮਨਾਇਆ ਜਾਂਦਾ ਹੈ। ਇਸ ਵਾਰ ਵੀ ਉਹ- ਉਹ ਹਰ ਹਰ ਵਾਰ ਦੀ ਤਰ੍ਹਾਂ ਵੱਧ ਚੜ੍ਹ ਕੇ ਸੰਗਤਾਂ ਹਿੱਸਾ ਲੈਣਗੀਆਂ। ਇੱਥੇ ਹਰ ਵਾਰ ਦੀ ਤਰ੍ਹਾਂ ਅਟੁੱਟ ਲੰਗਰ ਵਰਤਿਆ ਜਾਂਦਾ ਹੈ ਤੇ ਜੋ ਬੱਚਿਆਂ ਨੂੰ ਇੱਥੇ ਜਲ ਦਿੱਤਾ ਜਾਂਦਾ ਹੈ, ਉਹਦੇ ਉਹਦੇ ਮੁਤਾਬਕ ਇਹ ਵੀ ਦੱਸਣਾ ਚਾਹੁੰਦੇ ਹਾਂ ਵੀ ਇੱਕ ਵੱਡਾ ਮੇਲਾ ਜਿਹਦੇ ਵਿੱਚ ਪੂਰੇ punjab ਚੋਂ ਕੀ ਬਾਹਰਲੀਆਂ ਸਟੇਟਾਂ ਤੋਂ ਵੀ ਲੋਕ ਆਉਂਦੇ ਨੇ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਾਬਾ ਭਾਈ ਗੁਰਦਾਸ ਜੀ ਦੇ ਸਥਾਨ ਤੇ ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਚੇਤ ਦੀ ਚੌਦਸ ਨੂੰ ਮੇਲਾ ਭਰੇਗਾ ਜੀ।
ਸਰ, ਕਿੱਥੋਂ ਕਿੱਥੋਂ ਜਿਹੜੀਆਂ ਸੰਗਤਾਂ ਇੱਥੇ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ ਤੇ ਆਪਣੀ ਮੰਨਤਾਂ ਮੰਗਦੀਆਂ ਨੇ?
ਪਹਿਲਾਂ ਤਾਂ ਪੁਰਾਣੇ ਟਾਈਮਾਂ ਤਾਂ ਜ਼ਿਆਦਾਤਰ ਤਾਂ ਜੀ punjab ਦੇ ਲੋਕ ਤੇ ਸਾਡੇ ਮਾਨਸਾ ਤੇ ਪਿੰਡਾਂ ਦੇ ਲੋਕ ਹੀ ਜ਼ਿਆਦਾ ਆਉਂਦੇ ਸੀ, ਪਰ ਜਦੋਂ ਦਾ ਇੱਥੇ ਬ- ਜਲਕੁੰਡ ਦੇ ਵਿੱਚੋਂ ਪ੍ਰਚਾਰ ਹੋਇਆ ਵੀ ਬੱਚੇ ਠੀਕ ਹੁੰਦੇ ਨੇ, ਮੰਨਤਾਂ ਪੂਰੀਆਂ ਹੁੰਦੀਆਂ ਨੇ, ਉਸ ਟਾਈਮ ਤੋਂ ਲਾ ਕੇ ਹੁਣ ਤਾਂ ਇੱਥੇ ਆਊਟ ਆਫ punjab ਤੋਂ, ਬਾਹਰਲੀਆਂ ਸਟੇਟਾਂ ਤੋਂ, ਜੰਮੂ ਕਸ਼ਮੀਰ ਤੋਂ ਤੇ ਹਰਿਆਣੇ ਤੋਂ, ਰਾਜਸਥਾਨ ਤੋਂ, ਬਾਹਰਲੀਆਂ ਸਟੇਟਾਂ ਤੋਂ ਵੀ ਬਹੁਤ ਲੋਕ ਆਉਂਦੇ ਨੇ ਜੀ।
ਹੂੰ ਤਾਂ ਭਾਈ ਅ, ਗੁਰਦਾਸ ਜੀ ਦੇ ਬਾਰੇ ਦੱਸੋ ਮੈਨੂੰ, ਉਹ ਇੱਥੇ ਕਿਸ ਸਮੇਂ ਪਹੁੰਚੇ ਤੇ ਕਿਸ ਸਮੇਂ ਜਿਹੜਾ ਕੀ ਆ ਫਿਰ ਬੱਚਿਆਂ ਦੀ ਜਿਹੜਾ ਅ, ਬਿਮਾਰੀ ਸੀ ਸਹੀ ਹੋਣੀ ਸ਼ੁਰੂ ਹੋ ਗਈ?
ਜਿਹੜੀ ਬੱਚਿਆਂ ਦੀ ਬਿਮਾਰੀ ਠੀਕ ਹੋਣ ਲਈ ਹੈ, ਇਹ ਤਾਂ ਤੁਹਾਨੂੰ ਦੱਸ ਕੇ ਹਟੇ, ਬਹੁਤ ਪੁਰਾਤਨ ਸਮੇਂ ਦੀਆਂ ਗੱਲਾਂ ਨੇ। ਬਾਬੇ ਸਾਡੇ ਜਿਹੜੇ ਬਜ਼ੁਰਗ ਸੀਗੇ, ਉਹ ਸਾਨੂੰ ਬਾਬਾ ਵੀ ਭਾਈ ਗੁਰਦਾਸ ਜੀ ਬਾਰੇ ਦੱਸਦੇ ਰਹੇ ਆ। ਇਹ ਇੱਥੇ ਇਹਨਾਂ ਨੇ ਬਹੁਤ ਜ਼ਿਆਦਾ ਤਪੱਸਿਆ ਕੀਤੀ ਸੀ ਜੀ। ਬਾਬਾ ਜੀ ਨੇ ਤਪੱਸਿਆ ਕਰਦੇ ਕਰਦੇ ਇੱਥੇ ਹੀ ਉਹਨਾਂ ਨੇ ਆਪਦੀ ਸਮਾਧੀ ਲੈ ਲਈ ਸੀ। ਇਸ ਜਗ੍ਹਾ ਤੇ ਹੀ ਸਮਾਧ ਬਣ ਚੁੱਕੀ ਹੈ। ਉਦੋਂ ਬਾਅਦ ਜਿਵੇਂ ਜਿਵੇਂ ਲੋਕ ਇੱਥੇ ਸਰਦਾ ਭਾਵਨਾ ਨਾਲ ਆਉਂਦੇ ਰਹੇ, ਆਪਦੀਆਂ ਮੰਨਤਾਂ ਮੰਨਦੇ ਰਹੇ, ਤਾਂ ਉਹ ਸਭ ਦੀਆਂ ਮੰਨਤਾਂ ਪੂਰੀਆਂ ਹੋਈਆਂ। ਸਭ ਤੋਂ ਵੱਡੀ ਗੱਲ, ਜੇ ਕਿਸੇ ਨੇ ਲੋਹੇ ਦਾ ਵਪਾਰ ਕਰਨਾ, ਕੋਈ ਟਰੱਕ ਲੈਂਦਾ, ਟਰੱਕ ਕਾਰ ਲੈਂਦਾ, ਟਰੈਕਟਰ ਲੈਂਦਾ, ਕੋਈ ਵੀ ਚੀਜ਼ ਕਿਸੇ ਨੇ ਲੈਣੀ ਆ, ਉਹ ਘਰੇ ਲਿਜਾਣ ਤੋਂ ਪਹਿਲਾਂ ਉਰੇ ਆ ਕੇ ਆਪਦੀ ਸੁੱਖ ਪੂਰੀ ਕਰਦਾ ਜੀ। ਬਾਬਾ ਜੀ ਮੂਹਰੇ ਅਰਦਾਸ ਬੇਨਤੀ ਕਰਦਾ, ਫੇਰ ਹੀ ਉਹਦਾ ਵਪਾਰ ਕਾਰੋਬਾਰ ਅੱਗੇ ਵੱਧਦਾ ਜੀ।
ਤੇ ਆਪਾਂ ਪਿੱਛੇ ਦੇਖ ਸਕਦੇ ਹਾਂ ਵੀ ਅ, ਤੋਤੇ ਵੀ ਸੰਗਤਾਂ ਵੱਲੋਂ ਕਾਫੀ ਜ਼ਿਆਦਾ ਚੜਾਏ ਗਏ ਨੇ, ਇੱਥੇ ਬੰਨੇ ਹੋਏ ਨੇ, ਹਨਾ? ਇਹਦਾ ਕੀ ਇਤਿਹਾਸ ਹੈਗਾ ਮੀਨਸ ਇਸ ਇਸ ਸਥਾਨ ਦੇ ਨਾਲ?
ਇਹਦਾ ਮੇਨ ਇਤਿਹਾਸ ਤਾਂ ਕਾਫੀ ਪੁਰਾਣਾ ਉਸ ਸਮੇਂ ਤੋਂ ਹੀ ਹੈ ਜੀ, ਪਰ ਉਹਨਾਂ ਟਾਈਮਾਂ 'ਚ ਸੌ ਡੇਢ ਸੌ ਸਾਲ ਪਹਿਲਾਂ ਜਿਵੇਂ ਇਹ ਬਣ ਬਣਨੇ ਬਣ ਦੇ ਥੱਲੇ ਇੱਕ ਕੁੰਡ ਸੀਗਾ, ਜਿੱਥੋਂ ਜਾਨਵਰ ਵੀ ਪਾਣੀ ਪੀ ਲੈਂਦੇ ਸੀਗੇ। ਉਹਦੇ ਵਿੱਚੋਂ ਸਾਡੇ ਜਿਹੜੇ ਲੋਕਲ ਲੋਕ ਨੇ ਪਿੰਡ ਦੇ, ਉਹਨਾਂ ਨੂੰ ਹੀ ਉਹਨਾਂ ਕੁ ਪਤਾ ਸੀਗਾ। ਉਦੋਂ ਉਹ ਮੱਥਾ ਟੇਕ ਕੇ ਜਾਂਦੇ, ਬੱਚੇ ਨੂੰ ਜਲ ਦਿੰਦੇ, ਤਾਂ ਬਹੁਤ ਬੱਚੇ ਠੀਕ ਹੋਏ। ਉਸ ਨੂੰ ਦੇਖ ਦੇਖ ਕੇ ਉਦੋਂ ਇਹ ਚੀਜ਼ ਸਾਡੇ ਲਗਭਗ ਏਰੀਏ ਤੱਕ ਸੀਮਤ ਰਹੀ, ਪਰ ਹੌਲੀ ਹੌਲੀ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਜਿਵੇਂ ਜਿਵੇਂ ਜਿਹਦੇ ਵੀ ਬੱਚੇ ਠੀਕ ਹੋਈ ਗਏ, ਉਹ ਆਪ ਵੀ ਇੱਥੋਂ ਜਿਵੇਂ ਸੁੱਖ ਜਦੋਂ ਪੂਰੀ ਹੋ ਜਾਂਦੀ ਸੀ, ਉਹ ਤੋਤੇ ਵੀ ਚੜ੍ਹਾ ਕੇ ਜਾਂਦੇ ਅਤੇ ਆਪਦੇ ਮੋਬਾਇਲ ਤੋਂ ਪ੍ਰਚਾਰ ਕਰਕੇ ਐਡ ਵੀ ਕਰਦੇ ਗਏ, ਜਿਹਦੇ ਕਰਕੇ ਇਹ ਹਰ ਹਰ ਵਾਰ ਵੱਧਦਾ ਹੀ ਤੁਰਿਆ ਗਿਆ, ਵੱਧਦਾ ਹੀ ਤੁਰਿਆ ਗਿਆ। ਹੁਣ ਇਹ ਮੇਲਾ ਐਂ ਲਾ ਲਓ ਵੀ ਜਿਵੇਂ ਸਾਲ 'ਚ ਇੱਕ ਵਾਰ, ਤੁਹਾਨੂੰ ਮੈਂ ਦੱਸਿਆ ਵੀ ਚੇਤ ਦੀ ਚੌਦਸ ਨੂੰ ਭਰਦਾ ਹੈ, ਹੁਣ ਤਾਂ ਐਤਵਾਰ ਮੰਗਲਵਾਰ ਨੂੰ ਵੀ ਬਹੁਤ ਜ਼ਿਆਦਾ ਰਸ ਹੁੰਦਾ ਜੀ ਸੰਗਤਾਂ ਦਾ।
ਤੇ ਕੀ ਮਤਲਬ ਜਿਹੜੀਆਂ ਸੰਗਤਾਂ ਇੱਥੇ ਪੁੱਜਦੀਆਂ ਨੇ, ਉਹਨਾਂ ਨੂੰ ਕੋਈ ਖਾਸ ਤਰੀਕੇ ਨਾਲ ਕਿਤੇ ਮੱਥਾ ਟੇਕਣਾ ਪੈਂਦਾ ਜਾਂ ਮੀਨਸ ਉੱਦਾਂ ਹੀ ਜੇਕਰ ਕੋਈ ਆਉਂਦਾ ਇੱਥੇ ਮੱਥਾ ਟੇਕਦਾ ਆਪਣੇ ਸੱਚੇ ਮਨ ਦੇ ਨਾਲ ਤੇ ਉਹਦੀ ਜਿਹੜੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ?
ਹਾਂਜੀ, ਉਹ ਦੇਖੋ ਜੀ, ਬਾਬਾ ਭਾਈ ਗੁਰਦਾਸ ਜੀ ਦੀ ਸਮਾਧ ਬਣੀ ਹੋਈ ਹੈ, ਮਹਾਰਾਜ ਸ੍ਰੀ ਚੰਦਰ ਮਹਾਰਾਜ ਜੀ ਦਾ ਧੂਣਾ ਗਾ। ਜੋ ਬੰਦਾ ਧਰਮ ਦੇ ਵਿੱਚ ਆਸਥਾ ਰੱਖਦਾ ਗਾ, ਸਰਧਾ ਨਾਲ ਆ ਕੇ ਅਰਦਾਸ ਬੇਨਤੀ ਕਰਕੇ ਸੱਚੇ ਮਨ ਨਾਲ ਇੱਥੋਂ ਜਲ ਲੈ ਕੇ ਜਾਂਦਾ, ਤੇ ਜਿਵੇਂ ਜਿਵੇਂ ਮਰਿਆਦਾ ਮੁਤਾਬਕ ਬਾਬਾ ਜੀ ਵੱਲੋਂ ਦੱਸਿਆ ਜਾਂਦਾ, ਜੋ ਸੰਗਤਾਂ ਉਸ ਮੁਤਾਬਕ ਚੱਲਦੀਆਂ ਨੇ, ਤਾਂ ਬਹੁਤ ਬੱਚੇ ਠੀਕ ਹੁੰਦੇ ਨੇ ਜੀ। ਉਹਨਾਂ ਵੱਲੋਂ ਹੀ ਚੜਾਏ ਗਏ ਇਹ ਤੋਤੇ ਨੇ ਜੀ।
ਤੇ ਕੀ ਮਤਲਬ ਜਿੱਦਾਂ ਅ, ਸਿਰਫ ਛੋਟੇ ਬੱਚੇ ਇੱਥੇ ਸਹੀ ਹੁੰਦੇ ਨੇ ਜਾਂ ਕਿਸੇ ਵੀ ਉਮਰ ਦੇ ਜਿਹਨੂੰ ਵੀ ਜਦੋਂ ਪਤਾ ਲੱਗਦਾ ਇੱਥੇ ਆ ਕੇ ਤੇ ਅੰਮ੍ਰਿਤ ਕੁੰਡ ਵਿੱਚੋਂ ਜਿਹੜਾ ਜਲ ਛਕ ਕੇ ਸਹੀ ਹੋ ਸਕਦਾ?
ਛੋਟੇ ਦਾ ਤਕਰੀਬਨ ਜੀ ਜੇ ਅਸੀਂ ਅੰਦਾਜ਼ਾ ਲਈਏ, ਨੱਬੇ ਪਰਸੈਂਟ ਲੋਕ ਸਾਨੂੰ ਖੁਦ ਮਿਲੇ ਨੇ ਜਿਹੜੇ ਆ ਕੇ ਇੱਥੇ ਸਾਨੂੰ ਦੱਸ ਕੇ ਗਏ ਨੇ, ਕਿਉਂਕਿ ਉਰੇ ਇਹ ਗੱਲ ਵੀ ਦੱਸੀ ਜਾਂਦੀ ਆ, ਕਈ ਵਾਰ ਜਦੋਂ ਲੋਕ ਆਉਂਦੇ ਨੇ ਉਹ ਪਹਿਲੀ ਵਾਰੀ ਤੋਤੇ ਲੈ ਕੇ ਆ ਜਾਂਦੇ ਨੇ ਵੀ ਅਸੀਂ ਚੜ੍ਹਾ ਦਈਏ, ਪਰ ਉਰੇ ਦੱਸਿਆ ਜਾਂਦਾ ਵੀ ਤੁਸੀਂ ਅ, ਮਨੋਕਾਮਨਾ ਵਾਸਤੇ ਅਰਦਾਸ ਬੇਨਤੀ ਕਰੋ, ਜਦੋਂ ਤੁਹਾਡੀਆਂ ਤਿੰਨ ਚੌਂਕੀਆਂ ਪੂਰੀਆਂ ਹੋ ਗਈਆਂ, ਬੱਚਾ ਠੀਕ ਹੋ ਗਿਆ, ਉਹ ਬੋਲਣ ਲੱਗ ਗਿਆ, ਫਿਰ ਤੁਸੀਂ ਤੋਤੇ ਚੜਾਉਣੇ ਨੇ। ਸੁੱਖ ਪੂਰੀ ਹੋਣ ਤੋਂ ਬਾਅਦ ਹੀ ਇਹ ਤੋਤੇ ਚੜਾਏ ਜਾਂਦੇ ਨੇ।
ਤੇ ਸਾਨੂੰ ਸੰਗਤਾਂ ਤੋਂ ਪਤਾ ਲੱਗਿਆ ਕਿ ਪਹਿਲਾਂ ਇੱਕ ਤੋਤਾ ਚੜਾਇਆ ਜਾਂਦਾ ਤੇ ਜੇਕਰ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਫਿਰ ਜੋੜਾ ਇੱਥੇ ਚੜਾ ਕੇ ਤੇ ਫਿਰ ਮੱਥਾ ਟੇਕ ਕੇ ਮੀਨਸ ਇੱਕ ਸ਼ੁਕਰਾਨਾ ਕੀਤਾ ਜਾਂਦਾ।
ਕੀਤਾ ਜਾਂਦਾ, ਹਾਂਜੀ। ਛੋਟੇ ਬੱਚਿਆਂ ਦਾ ਤਕਰੀਬਨ ਜ਼ਿਆਦਾਤਰ ਹੈਗੀ ਹੀ ਆ, ਪਰ ਕੁਝ ਬਹੁਤ ਲੋਕ ਅਸੀਂ ਇਹੋ ਜਿਹੇ ਵੀ ਦੇਖੇ ਨੇ ਜਿਹੜੀ ਵੱਡੀ ਉਮਰ ਦੇ ਵੀ ਬੱਚੇ ਜਾਣੀ ਕਿ ਜੇ ਜਮਾਂ ਕਲੀਅਰ ਨਹੀਂ ਬੋਲ ਸਕੇ ਤਾਂ ਉਹਨਾਂ ਦੇ 'ਚ ਇੰਪਰੂਵਮੈਂਟ ਹੋਈ ਆ।
ਬਾਕੀ ਸਰਧਾ ਦੀ ਗੱਲ ਰਹੇਗੀ ਜੀ, ਜੋ ਇਨਸਾਨ ਸਰਧਾ ਭਾਵਨਾ ਨਾਲ ਆਉਂਦਾ ਉਹਦਾ ਉਸ ਤਰੀਕੇ ਨਾਲ ਆ।
ਬਿਲਕੁਲ ਜੀ। ਹੂੰ
ਅੱਡੋ ਅੱਡ ਤਰ੍ਹਾਂ ਦੀ ਦੁਨੀਆ ਦੇ ਵਿੱਚ ਲੋਕ ਨੇ ਜੀ, ਕੋਈ ਸ਼ਰਧਾ ਭਾਵਨਾ ਰੱਖਦਾ, ਕੋਈ ਦੇਖੋ ਦੇਖ ਵੀ ਆ ਜਾਂਦਾ, ਮੈਂ ਕਹਤਾ ਤੂੰ ਕਹਤਾ, ਇਹ ਦੋਨਾਂ ਚੀਜ਼ਾਂ 'ਚ ਬੜਾ ਅੰਤਰ ਆ ਜੀ। ਸ਼ਰਧਾ ਭਾਵਨਾ ਜਿੱਥੇ ਹੈ ਉੱਥੇ ਸਭ ਕੁਝ ਮਹਾਰਾਜ ਦੀ ਕਿਰਪਾ ਹੁੰਦੀ ਹੈ ਜੀ।
ਹੂੰ ਤਾਂ ਕੀ ਬਾਈ ਜਿਹੜਾ ਇਹ ਕੁੰਡ ਹੈ, ਇਹ ਮਿਸ ਬਾਬਾ ਜੀ ਨੇ ਆਪ ਪ੍ਰਗਟ ਕੀਤਾ ਸੀ ਜਾਂ ਮਿਸ ਕਿਸ ਤਰੀਕੇ ਨਾਲ ਇਹਦਾ ਇਤਿਹਾਸ ਹੈਗਾ?
ਕੁੰਡ ਬਾਬਾ ਜੀ ਨੇ ਨਹੀਂ ਪ੍ਰਗਟ ਕੀਤਾ ਜੀ, ਬਾਬਾ ਜੀ ਨੇ ਇੱਥੇ ਤਪੱਸਿਆ ਕੀਤੀ ਸੀ, ਉਹਨਾਂ ਦੀ ਇੱਥੇ ਸਥਾਨ ਬਣਿਆ ਹੋਇਆ ਹੈਗਾ।
ਹੂੰ
ਇਹ ਜਿਵੇਂ ਡੇਰਿਆਂ ਦੇ ਵਿੱਚ ਜਗ੍ਹਾ ਹੁੰਦੀ ਆ, ਬਣ ਸੀਗੇ, ਬਣ 'ਤੇ ਜਾਨਵਰ ਆਉਂਦੇ ਸੀ, ਉੱਥੇ ਇੱਕ ਕੁੰਡ ਬਣਿਆ ਸੀਗਾ, ਉਹ ਉਹ ਵੀ ਉਹਦੇ ਵਿੱਚੋਂ ਪਾਣੀ ਪੀਂਦੇ ਸੀ, ਉਹੀ ਜੂਠਾ ਪਾਣੀ ਉਹਨਾਂ ਟਾਈਮਾਂ 'ਚ ਬੱਚਿਆਂ ਨੂੰ ਪਿਆਇਆ ਜਾਂਦਾ ਸੀਗਾ।
ਹੂੰ
ਉਦੋਂ ਇਹ ਜਿਵੇਂ ਵਾਰ-ਵਾਰ ਮੈਂ ਤੁਹਾਨੂੰ ਦੱਸ ਚੁੱਕਿਆ, ਉਦੋਂ ਆਹ ਚੀਜ਼ਾਂ ਦਾ ਜ਼ਮਾਨਾ ਨਾ ਹੋਣ ਕਰਕੇ, ਸੋਸ਼ਲ ਮੀਡੀਆ ਨਾ ਹੋਣ ਕਰਕੇ ਉਦੋਂ ਇਹ ਸਾਡੇ ਲੋਕਲ ਏਰੀਏ ਤੱਕ ਹੀ ਗੱਲਾਂ ਸੀਮਿਤ ਸੀ, ਪਰ ਅੱਜ ਇਸ ਦਾ ਪ੍ਰਚਾਰ ਆਲ ਓਵਰ ਮੇਰੇ ਨਾਲ ਲਗਭਗ ਹਾ ਅੱਧੀ ਇੰਡੀਆ 'ਚ ਤਾਂ ਇਸ ਚੀਜ਼ ਦਾ ਪ੍ਰਚਾਰ ਹੋ ਚੁੱਕਿਆ ਜੀ।
ਹੂੰ
ਬਹੁਤ ਜ਼ਿਆਦਾ ਸਟੇਟਾਂ ਤੋਂ ਲੋਕ ਆਉਂਦੇ ਆ।
ਬਿਲਕੁਲ। ਯਾਨੀ ਕਿ ਉਹਨਾਂ ਦੀ ਤਪ ਦੀ ਕਮਾਈ ਇੰਨੀ ਸੀ ਕਿ ਇੱਥੇ ਸਿਰਫ ਜਿਹੜਾ ਜੂਠਾ ਕਰਕੇ ਜਿਹੜਾ ਜ- ਪੰਛੀ ਛੱਡ ਜਾਂਦੇ ਸੀ, ਉਸ ਦੇ ਕਰਾਮਾਤ ਇੰਨੀ ਹੋ ਗਈ ਕਿ ਜਿਹੜਾ ਮਿਸ ਜਿਹੜੇ ਬੱਚੇ ਬਿਮਾਰੀ ਨਾਲ ਆਉਂਦੇ ਸੀ ਤਾਂ ਸਹੀ ਹੋ ਕੇ ਚੱਲ ਜਾਂਦੇ ਸੀ।
ਹਾਂਜੀ, ਸਹੀ, ਹਾਂਜੀ ਸਹੀ ਹੈ, ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਜੀ।
ਤੇ ਫਿਰ ਅ, ਇੱਕ ਵਾਰ ਮੈਨੂੰ ਦੱਸ ਦਿਓ ਵੀ ਸਾਲਾਨਾ ਮੇਲਾ ਜਿਹੜਾ ਇੱਥੇ ਭਰਦਾ ਉਹ ਕਿਸ ਮਿਤੀ ਨੂੰ ਲੱਗੇਗਾ ਤੇ ਉਹ ਅ, ਸੰਗਤਾਂ ਕਿੱਥੇ ਆ ਕੇ ਪਹੁੰਚ ਸਕਦੀਆਂ ਨੇ, ਲੋਕੇਸ਼ਨ ਪ੍ਰੋਪਰ ਕੀ ਹੋਏਗੀ ਇੱਥੋਂ ਦੀ?
ਲੋਕੇਸ਼ਨ ਜੀ ਮਾਨਸਾ ਦੀ ਜਿਹੜੀ ਮੇਨ ਸਰਸਾ ਰੋਡ ਸੜਕ ਆ, ਉੱਥੇ ਓਵਰ ਬ੍ਰਿਜ ਬਣਿਆ ਹੋਇਆ ਜੀ।
ਹੂੰ
ਓਵਰ ਬ੍ਰਿਜ ਦੇ ਨਾਲ ਹੀ ਜਦੋਂ ਆਪਾਂ ਮੁੜਦੇ ਹਾਂ, ਪਹਿਲਾ ਸਥਾਨ ਹੀ ਬਾਬਾ ਭਾਈ ਗੁਰਦਾਸ ਦਾ, ਉੱਥੇ ਬੋਰਡ ਵੀ ਲੱਗਿਆ ਹੋਇਆ ਜੀ, ਫਲੈਕਸਾਂ ਵੀ ਲੱਗੀਆਂ ਹੋਣਗੀਆਂ।
ਹੂੰ
ਜਿਹੜਾ ਇਹਦਾ ਦਿਨ ਆ ਸਾਲਾਨਾ ਬਾਬਾ ਬਾਬਾ ਭਾਈ ਗੁਰਦਾਸ ਜੀ ਦਾ, ਮਿਤੀ ਅਠਾਈ ਤਿੰਨ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ, ਚੇਤ ਦੀ ਚੌਦਸ, ਸੰਤ ਬਾਬਾ ਅੰਮ੍ਰਿਤ ਮੁਨੀ ਮਹਾਰਾਜ ਦੀ ਰਹਿਨੁਮਾਈ ਹੇਠ ਸੰਤ ਬਾਬਾ ਕੇਸ਼ਵ ਮੁਨੀ ਜੀ ਵੱਲੋਂ ਸੰਗਤਾਂ ਤੇ ਆਸ਼ੀਰਵਾਦ ਪ੍ਰਾਪਤ ਹੋਊਗੀ ਤੇ ਜੋ ਜੋ ਆਊਗਾ ਉਹ ਆਪਦੀਆਂ ਮੁਰਾਦਾਂ ਪੂਰੀਆਂ ਕਰਕੇ।
ਹੂੰ ਕਿਰਪਾ। ਤਾਂ ਜਿਵੇਂ ਕਿ ਅ, ਬਾਈ ਜੀ ਨਾਲ ਗੱਲ ਕਰਦੇ ਹੋਏ ਪਤਾ ਲੱਗ ਹੀ ਰਿਹਾ ਸੀਗਾ ਕਿ ਸੰਗਤਾਂ ਜਿਹੜੀਆਂ ਇੱਥੇ ਕਾਫੀ ਦੂਰੋਂ ਦੂਰੋਂ ਆਉਂਦੀਆਂ ਨੇ, ਇੱਕ ਵਿਸ਼ਵਾਸ ਲੈ ਕੇ ਆਉਂਦੀਆਂ ਨੇ ਕਿ ਜੇਕਰ ਉਹਨਾਂ ਦਾ ਬੱਚਾ ਜਾਂ ਜਿਹੜਾ ਵੀ ਕੋਈ ਤੁਤਲਾਉਂਦਾ ਜਾਂ ਸਹੀ ਤਰੀਕੇ ਨਾਲ ਨਹੀਂ ਬੋਲ ਪਾਉਂਦਾ ਤੇ ਇੱਥੇ ਆ ਕੇ ਅੰਮ੍ਰਿਤ ਕੁੰਡ ਚੋਂ ਅੰਮ੍ਰਿਤ ਜਿਹੜਾ ਜਲ ਛਕਦਾ ਹੈ, ਤਾਂ ਜਿਹੜੀਆਂ ਉਸ ਦੀਆਂ ਅ, ਬਿਮਾਰੀ ਹੁੰਦੀ ਹੈ ਉਹ ਸਹੀ ਹੋ ਜਾਂਦੀ ਹੈ ਤੇ ਐਨੀ ਕੁ ਅਪਾਰ ਕਿਰਪਾ ਹੁੰਦੀ। ਸਾਡੇ ਨਾਲ ਹੁਣ ਸੰਗਤਾਂ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਅਸੀਂ ਚੀਮਾ ਸਾਹਿਬ ਤੋਂ ਜੀ।
ਜੀ ਮਸਾ, ਤੇ ਤੁਹਾਨੂੰ ਮੀਨਸ ਇਸ ਅ- ਸਥਾਨ ਬਾਰੇ ਕਿੱਥੋਂ ਪਤਾ ਲੱਗਿਆ ਵੀ ਤੁਸੀਂ ਇੱਥੇ ਆਏ ਹੋ ਅੱਜ?
ਮੋਬਾਇਲ 'ਤੇ ਬਸ ਸੋਸ਼ਲ ਮੀਡੀਆ 'ਤੇ ਜੀ, ਉੱਥੋਂ ਪਤਾ ਲੱਗਿਆ ਸਾਨੂੰ।
ਹੂੰ ਤੇ ਮਤਲਬ ਅ, ਕੌਣ ਤੁਹਾਡਾ ਮਿਸ ਤੁਹਾਡਾ ਮਿਸ ਅ, ਕੁੜੀ ਮੁੰਡਾ ਜਾਂ ਕੁਛ ਇਹਨਾਂ ਵਿੱਚੋਂ ਮਿਸ ਸਹੀ ਨਹੀਂ ਬੋਲ ਪਾਉਂਦਾ ਸੀਗਾ ਜੀ?
ਹਾਂਜੀ, ਮੇਰਾ ਮੁੰਡਾ ਸੀਗਾ, ਅਸੀਂ ਪਹਿਲੀ ਵਾਰੀ ਆਏ ਹਾਂ ਜੀ ਫਿਲਹਾਲ।
ਹੂੰ ਹੂੰ
ਅੱਗੇ ਚਲੋ ਪਰਮਾਤਮਾ ਸੁੱਖ ਰੱਖੇ ਹੈ ਨਾ।
ਬਿਲਕੁਲ ਜੀ।
ਹਾਂਜੀ।
ਤੇ ਮੀਨਸ ਕਿਸ ਤਰੀਕੇ ਨਾਲ ਵਿਸ਼ਵਾਸ ਮੀਨਸ ਇੱਥੇ ਹੈਗਾ ਕਿ ਸੱਚੇ ਦਿਲੋਂ ਕਹਿੰਦੇ ਵੀ ਇੱਥੇ ਕੋਈ ਵੀ ਸੰਗਤ ਜਿਹੜੀ ਹੈ ਸੱਚੇ ਦਿਲੋਂ ਆ ਕੇ ਇੱਥੇ ਮੱਥਾ ਟੇਕਦੀ ਹੈ, ਜਿਹੜਾ ਅੰਮ੍ਰਿਤ ਕੁੰਡ ਤੋਂ ਜਲ ਛਕਦੀ ਹੈ, ਤਾਂ ਉਸ ਦੀ ਜਿਹੜੀ ਅ, ਕਿਰਪਾ ਜ਼ਰੂਰ ਹੁੰਦੀ ਹੈ ਬਾਬਾ ਜੀ ਦੇ ਉੱਤੇ।
ਹਾਂਜੀ ਹਾਂ। ਹਾਂਜੀ, ਅਸੀਂ ਵੀ ਇਸ ਬਾਰੇ ਸੁਣਿਆ ਸੀਗਾ ਮਤਲਬ ਕਿ ਅੱਗੇ ਹੈ ਨਾ ਬੱਚਾ ਬੋਲਣ ਲੱਗਿਆ, ਚਲੋ ਕਿਰਪਾ ਮਹਾਰਾਜ ਦੀ ਹੋਊਗੀ।
ਹੂੰ
ਅਸੀਂ ਪਹਿਲੀ ਵਾਰੀ ਆਏ ਹਾਂ, ਅੰਮ੍ਰਿਤ ਛਕਾ ਕੇ ਲੈ ਗਏ।
ਅੰਮ੍ਰਿਤ ਛਕਾਇਆ ਤੇ ਤੋਤਾ ਵੀ ਅ, ਚੜਾਇਆ ਇੱਥੇ?
Amrit kund ਪਾਣੀ ਨਹੀਂ, ਤੋਤਾ ਜੋ ਲਾਸਟ ਵਾਰ ਚੜਵਾਉਣਾ ਜਦੋਂ ਬੋਲਣ ਲੱਗ ਗਿਆ ਬੱਚਾ।
ਅੱਛਾ, ਮੀਨਸ ਇਹ ਹਿਸਾਬ ਹੈ ਤੇ ਤਿੰਨ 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 ਚੌਂਕੀਆਂ ਭਰਨੀਆਂ ਪੈਂਦੀਆਂ ਉਰੇ।
ਤਿੰਨ ਵਾਰੀ ਆਉਣਾ ਉਰੇ ਜੀ। ਹਾਂਜੀ ਹਾਂਜੀ ਹਾਂ।
ਤੇ ਬੱਚੇ ਦੀ ਉਮਰ ਕਿੰਨੀ ਹੈ ਜੀ ਹਾਲੇ?
ਬੱਚੇ ਦੀ ਤਿੰਨ ਸਾਲ ਉਮਰ ਹੈ ਜੀ।
ਤਿੰਨ ਸਾਲ ਉਮਰ ਹੈ।
ਹਾਂਜੀ
ਤੇ ਹਾਲੇ ਹਾਲੇ ਤੱਕ ਯਾਨੀ ਕਿ ਬੋਲਣਾ ਸ਼ੁਰੂ ਕੀਤਾ, ਪਰ ਤੁਸੀਂ ਸੱਚੇ ਦਿਲ ਇੱਥੋਂ ਪਹੁੰਚੇ ਹੋ, ਮੀਨਸ ਉਮੀਦ ਲੈ ਕੇ ਪਹੁੰਚੇ ਹੋ ਬਾਬਾ ਜੀ ਕੋਲੇ ਕਿ ਬਾਬਾ ਜੀ ਮੀਨਸ ਬੋਲਣਾ ਲਾ ਦੇਣਾ, ਹਨਾ?
ਹਾਂਜੀ ਹਾਂ। ਹਾਂਜੀ ਹਾਂ। ਬੋਲਣ ਦੀ ਕੋਸ਼ਿਸ਼ ਕਰਦਾ, ਡਾਕਟਰ ਕੋਲੋਂ ਕੋਈ ਫ- ਫਰਕ ਨਹੀਂ ਪਿਆ, ਮਤਲਬ ਕਿ ਉਰੇ ਹੁਣ ਅਸੀਂ ਉਮੀਦ ਲੈ ਕੇ ਆਏ ਹਾਂ ਇੱਕ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ ਅੱਛਾ ਅੱਛਾ, ਮੀਨਸ ਕਾਫੀ ਡਾਕਟਰਾਂ ਕੋਲ ਵੀ ਜਾ ਕੇ ਤੁਸੀਂ ਮੀਨਸ ਹੈ ਨਾ ਦਰਦ ਦਰਦ ਹਨਾ।
ਹਾਂਜੀ ਹਾਂ, ਮਤਲਬ ਕਿ ਸਾਨੂੰ ਸੋਸ਼ਲ ਮੀਡੀਆ ਪਤਾ ਲੱਗਿਆ ਸੀ, ਪਹਿਲੀ ਵਾਰੀ ਉਰੇ ਆਏ ਅੱਜ, ਤਾਂ ਕਰਕੇ।
ਹੂੰ ਤੇ ਹੁਣ ਤੁਸੀਂ ਜਦੋਂ ਮਿਸ ਇੱਥੋਂ ਜਾਓਗੇ, ਜੇਕਰ ਵੈਸੇ ਤਾਂ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਬੱਚੇ ਨੂੰ ਜ਼ਰੂਰ ਅਸਰ ਹੋਵੇ, ਹਨਾ, ਤੇ ਫਿਰ ਤੁਸੀਂ ਹੋਰ ਲੋਕਾਂ ਨੂੰ ਵੀ ਦੱਸੋਗੇ ਵੀ ਇੱਥੇ ਜਾਓ, ਮਿਸ ਇੱਥੇ ਇੰਨੀ ਕੁ ਜ਼ਿਆਦਾ ਮਿਸ ਬਾਬਾ ਜੀ ਦੀ ਕਰਮ ਕਮਾਈ ਹੈਗੀ ਆ ਕਿ ਜੇਕਰ ਹੈ ਨਾ।
ਹਾਂਜੀ ਹਾਂਜੀ ਹਾਂ। ਹਾਂਜੀ, ਉਹ ਤਾਂ ਜ਼ਰੂਰ ਜੀ, ਜ਼ਰੂਰ ਜ਼ਰੂਰ, ਉਹ ਤਾਂ ਜ਼ਰੂਰ ਦੱਸਣਾ ਪਊਗਾ ਜੀ, ਮਤਲਬ ਕਿ ਵਾਹਿਗੁਰੂ ਦੀ ਕਿਰਪਾ ਹੋਈ।
ਹੂੰ ਹੂੰ।
ਹਾਂਜੀ।